ਦਸ ਕਿਲੋ ਯੂਰੀਆ, ਚਲੋ ਪੰਜ ਚਾਰ ਕਿਲੋ ਘੱਟ ਵੱਧ ਵੀ ਹੋ ਸਕਦਾ, ਜਿਹੜਾ ਤੋਲ ਕੇ ਪਾਇਆ ਤੇ ਇੰਨਾ ਉਹ ਪਾਇਆ ਤੇ ਡਾਈ ਉਹੀ ਪੰਜਾਹ ਤੋਂ ਪਚਵੰਜਾ ਦੇ ਵਿੱਚ ਵਾ ਇੱਥੇ ਗਿਆ ਜੀ।
हाँ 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 हाँ।
ਵੀਹ ਮੇਰਾ ਪੰਜਾਹ ਕਿਲੋ।
अच्छा,
ਨਦੀਨ ਇਹ ਵੀ ਪੰਜਾਹ ਵਰਤਿਆ ਬੀਜ।
ਵੀਹ ਮੈਂ ਪੰਜਾਹ ਤੋਂ ਘੱਟ ਕਦੇ ਪਾਇਆ ਨਹੀਂ।
तो खाद शुरू यूरिया डाला था कि नहीं डाला? बुआई पहले नहीं डाला।
ਨਹੀਂ, ਮੈਂ ਪਹਿਲਾਂ ਨਹੀਂ ਡਬਲੇ। ਉਹ ਮੁੱਤਿਆਂ ਵਾਲਾ ਮੁੰਡਾ ਉਹ ਨਾਲ ਪਾਉਂਦਾ ਰਿਓ ਯੂਰੀਆ।
पहले पहले पानी पहले पानी
ਹਾਂ, ਪਾਉਂ ਨਹੀਂ, ਪਾਣੀ ਨਾਲ ਤਾਂ ਪਾਇਆ ਮੈਂ, ਪਾਣੀ ਭਰ ਕੇ ਜੀ।
है।
ਪਹਿਲਾਂ ਜਿਹੜਾ ਯੂਰੀਆ ਨਾ, ਮੈਂ ਪ- ਪਾਣੀ ਭਰ ਕੇ ਹੀ ਪਾਉਣਾ ਜੀਰੀ ਵਾਂਗੂ।
हाँ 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 हाँ
ਕੋਈ ਜਾਣੀ ਆਪਣੀ ਆਪਣੀ ਉਹ ਤਾਂ ਸੁੱਕੇ ਚ ਪਾਉਂਦੇ ਆ, ਮੈਨੂੰ ਹੋ ਜਾਂਦਾ ਵੀ ਉਹ ਸਾਲਾ ਪਰਾਲੀ ਦੇ ਉੱਪਰੇ ਪਿਆ ਰਹਿ ਜਾਣਾ, ਅੱਧਾ ਤਾਂ ਥੱਲੇ ਜਾਣਾ ਹੀ ਨਹੀਂ।
हाँ, वो वही ना, तो पराली के ऊपर पड़ने का।
ਹਾਂ, ਉਹ ਪਹਿਲਾ ਪਾਣੀ ਜਦੋਂ ਮੈਂ ਲਾਇਆ, ਪਹਿਲਾ ਰਿਓ ਪਾਇਆ ਆਪਾਂ ਨੇ ਪਾਣੀ ਭਰ ਕੇ, ਉਹਦੇ ਬਾਅਦ ਚ ਤਾਂ ਫਿਰ ਕੋਈ ਲੋੜ ਹੀ ਨਹੀਂ, ਫਿਰ ਪਰਾਲੀ ਥੱਲੇ ਦਬ ਗਈ।
हाँ, उस वाले वो पानी, हाँ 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 हाँ, वही वो पानी से पहले लगा लो ना, तो ठीक हो
ਹੂੰ।
ਹਾਂ ਜੀ ਹਾਂ, ਜਾਣੀ ਦੂਜੀ ਕਣਕ ਨੂੰ ਦਸ ਦਿਨ ਝਾੜ ਵੱਧ ਲੈਂਦੀ ਹੈ, ਝਾੜ ਵੱਧ ਹੈ ਜੀ,
जाता है। चलो, अच्छा जी, हाँ हाँ, ਚਾਰ ਵਾਰ ਵਧੀਆ
ਝਾੜ ਵੱਧਦਾ, ਹਾਂ। ਫਾਇਦਾ ਮੁੱਕਦੀ ਤੇ ਖਰਚਾ ਘੱਟ ਜੇ ਤੇ ਆਮਦਨੀ ਵੱਧ ਜਾਣੀ ਆਪਣੀ।
ਉਹ ਬਹੁਤ ਫਾਇਦਾ ਜੀ। ਵੱਧ ਗਈ ਜੀ, ਵੱਧ ਗਈ, ਨਾਲੇ ਇਹਦਾ ਝਾੜ ਵੱਧ ਹੈ ਦੂਈ ਨਾਲੋਂ।
ਕੰਮ ਹੀ ਇਹ ਖਰਚਾ ਘਟਾਉਣ ਦਾ ਕੰਮ ਆ ਬਸ।
हाँ,
ਇਹਦੀ ਹੁਣ ਤੁਸੀਂ ਆ ਦੇਖ ਲਓ, ਬੱਲੀ ਵੀ ਦੇਖ ਲਓ ਸਾਰੇ ਪਾਸੇ।
अच्छा, बीज कितना डाला था आपने?
ਪੰਜਾਹ ਕਿਲੋ ਵਰਤਦੇ,
ਮੈਂ ਪੰਜਾਹ ਪੰਜਾਹ
ਪੰਜਾਹ ਕਿਲੋ ਨਾ?
ਇਹ ਪੰਜਾਹ ਵਰਤਦੇ ਆ।
हाँ, ਪੰਜਾਹ ਕਿਲੋ ठीक है,
ਹਾਂਜੀ।
ਕਿਉਂ ਕੋ-
ਪੰਜਾਹ ਕਿਲੋ ਚ ठीक आती है।
ਯੂਨੀਵਰਸਿਟੀ ਆਪਣੀ ਸਿਫਾਰਸ਼ ਚਾਲੀ ਕਿਲੋ ਕਰਦੀ ਹੈ, ਜਦੋਂ ਇੱਥੇ ਪੰਜਾਹ ਵਰਤਦੇ ਆ।
हाँ,
ਇਹਦੇ ਜੀ ਛਿੱਟੇ ਵਾਲੀ ਦਾ ਵਧਿਆ ਜੀ,
ਅੱਛਾ, ਪੰਜਾਹ, ਹਾਂ, ਨਹੀਂ, ਪੰਜਾਹ ਨਾਲ ਚਲੋ ਇਹ ਹੁੰਦਾ ਕਿ ਥੋੜ੍ਹੀ ਤਸੱਲੀ ਹੋ ਜਾਂਦੀ ਆ।
ਤਸੱਲੀ ਹੋ ਜਾਂਦੀ ਹੈ, ਮਾਂਜਾ ਖੜ ਜਾਂਦਾ।
ਹਾਂ, ਮਜ਼ੇ ਖੜ ਜਾਂਦਾ।
ਯਾਨੀ ਪਹਿਲਾਂ ਥੋੜੇ ਜਿਹੇ ਦਿਨ ਐਂ ਲੱਗਦਾ ਹੁੰਦਾ ਵੀ ਚੂਲਾ ਜਿਹਾ ਇਕੱਲਾ ਲੱਗਾ ਪਰਾਲੀ ਦੇ ਵਿੱਚ ਪਹਿਲਾਂ ਨਿਕਲਿਆ ਆ।
नहीं नहीं, निकल आते निकल आते हैं सारे।
ਹਾਂ, ਦੂਆ ਦਾਣਾ ਦੋ ਦਿਨ ਬਾਅਦ ਚ ਨਿਕਲਿਆ, ਚਾਰ ਦਿਨ ਬਾਅਦ ਚ ਨਿਕਲਿਆ, ਉਹ ਦਸ ਕੁ ਦਿਨ ਲੱਗਦੇ, ਉਹਦੇ ਬਾਅਦ ਚ ਫਿਰ ਇੱਕ ਬਰਾਬਰ ਆ ਜਾਂਦੇ ਸਾਰੇ।
हाँ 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 नहीं, बहुत बढ़िया है, बहुत बढ़िया, बहुत बढ़िया।
ਚਲੋ ਚਲੀਏ।
ਸਾਨੂੰ ਤਾਂ ਯੂਨੀਵਰਸਿਟੀ ਨੇ ਰਸਤੇ ਪਾਤਾ ਜੀ, ਕੇ ਵੀ ਕੇ ਸਮਰਾਲਾ
और हाँ जी, अच्छा जी।
ਧੰਨਵਾਦ ਪਰਮਿੰਦਰ ਸਿੰਘ ਜੀ।
ਸਾਡੀ ਪੂਰੀ ਮਦਦ ਕਰਦਾ।